ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਦਾਸ ਆਪ ਜੀ ਨੂੰ ਬਹੁਤ ਵਧਾਈਆਂ ਦਿੰਦਾ, ਜੋ ਗੁਰੂ ਨਾਨਕ ਸਾਹਿਬ ਦੇ ਆਗਮਨ ਪੁਰਬ ਤੱਕ ਸਾਧ ਸੰਗਤ ਮੂਲ ਮੰਤਰ ਦੇ ਜਾਪ ਸੰਗਤਾਂ ਨੇ ਬਹੁਤ ਉਤਸ਼ਾਹ 'ਚ ਕੀਤੇ ਨੇ, ਬਹੁਤ ਉਤਸ਼ਾਹ 'ਚ, ਬਹੁਤ ਜ਼ਿਆਦਾ ਉਤਸ਼ਾਹ ਸੀ ਸੰਗਤਾਂ ਦਾ। ਹੁਣ ਇਹ ਉਤਸ਼ਾਹ ਨੂੰ ਵੇਖਦਿਆਂ ਜਿਹੜਾ ਅਗਲਾ ਉਪਰਾਲਾ ਹੈ, ਉਹ ਸਤਿਗੁਰ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਮੂਲ ਮੰਤਰ ਦਾ ਹੀ ਉਪਰਾਲਾ ਸ਼ੁਰੂ ਕੀਤਾ ਗਿਆ। ਵਿਸਾਖੀ ਤੱਕ ਦਾ ਇਹ ਉਪਰਾਲਾ ਹੈ। ਤੇ ਸੰਗਤ ਜੀ ਬੇਨਤੀ ਹੈ, ਅੱਗੇ 1.25 ਲੱਖ ਸੀ ਜੀ ਪ੍ਰਤੇਕ ਪ੍ਰਾਣੀ, ਈਚ ਐਂਡ ਐਵਰੀ ਪਰਸਨ। ਹੁਣ ਕਿਉਂਕਿ ਸਮਾਂ ਜ਼ਿਆਦਾ ਹੈ, ਤਕਰੀਬਨ ਤਕਰੀਬਨ 5 ਮਹੀਨੇ ਪਏ ਨੇ, ਤੇ 2.5 ਲੱਖ ਸਾਧ ਸੰਗਤ ਜੀ ਮੂਲ ਮੰਤਰ ਇਹ ਟੀਚਾ ਦਿੱਤਾ ਗਿਆ ਹੈ। 2.5 ਲੱਖ ਮੂਲ ਮੰਤਰ ਜਪਣ ਦਾ ਟੀਚਾ ਹੈ। ਇਹ ਹੱਥ ਬੰਨ੍ਹ ਬੇਨਤੀ ਹੈ ਸਾਧ ਸੰਗਤ ਆਪ ਜੀਆਂ ਦੇ ਚਰਨਾਂ ਦੇ ਵਿੱਚ, ਜੇ ਆਪਾਂ 18 ਮਾਲਾ ਰੋਜ਼ ਦੀਆਂ ਕਰਦੇ ਹਾਂ, ਔਰ ਕੋਈ ਜ਼ਿਆਦਾ ਨਹੀਂ ਹੈ ਸਾਧ ਸੰਗਤ ਜੀ, ਅਗਰ 18 ਮਾਲਾ ਆਪਾਂ ਰੋਜ਼ ਦੀਆਂ ਕਰਦੇ ਹਾਂ ਤੇ ਵਿਸਾਖੀ ਤੱਕ ਤਕਰੀਬਨ ਤਕਰੀਬਨ ਜੇ ਗਿਣਤੀ ਗਿਣੋਗੇ, 2.75 ਲੱਖ ਮੂਲ ਮੰਤਰ ਦਾ ਜਾਪ ਬਣ ਜਾਂਦਾ ਹੈ। ਗ੍ਰਸਤੀ ਹੈ, ਕਦੇ ਦੁੱਖ ਹੈ, ਸੁੱਖ ਹੈ, ਆਣਾ ਹੈ, ਜਾਣਾ ਹੈ, ਕਦੇ ਘੱਟ ਹੁੰਦੇ ਨੇ, ਕਦੇ ਵੱਧ ਹੁੰਦੇ ਨੇ। ਤੇ ਜੇ ਆਪਾਂ 18 ਮਾਲਾ ਰੋਜ਼ ਦੀਆਂ ਰੱਖ ਲਾਂਗੇ ਤੇ ਤਕਰੀਬਨ ਵਿਸਾਖੀ ਤੱਕ ਸਾਧ ਸੰਗਤ ਜੀ 2.5 ਲੱਖ ਤਾਂ ਹੋ ਹੀ ਜਾਣਾ ਹੈ। ਤੇ ਇਹ ਹੱਥ ਬੰਨ੍ਹ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਪੂਰੇ ਉਤਸ਼ਾਹ ਦੇ ਨਾਲ, ਜਿਵੇਂ ਗੁਰੂ ਨਾਨਕ ਸਾਹਿਬ ਦੇ ਆਗਮਨ ਪੁਰਬ ਤੇ ਆਪ ਜੀ ਨੇ ਬੜੇ ਉਤਸ਼ਾਹ ਤੇ ਆਪ ਜੀ ਨੇ ਕੀਤਾ ਸੀ ਨਾ ਮੂਲ ਮੰਤਰ, ਇਦਾਂ ਹੀ ਆਪ ਜੀ ਨੇ ਮੂਲ ਮੰਤਰ ਦਾ ਪਹਿਰਾ ਹੁਣ ਲਾਣਾ ਹੈ। ਹੁਣ ਦੋ ਤਿੰਨ ਬੇਨਤੀਆਂ ਤੁਹਾਡੇ ਚਰਨਾਂ 'ਚ ਦਾਸ ਰੱਖਣ ਲੱਗਾ ਸਾਧ ਸੰਗਤ ਜੀ। ਜਿਹੜੀ ਮੂਲ ਮੰਤਰ ਦੀ ਗਿਣਤੀ ਹੈ, ਉਹ ਆਪ ਜੀ ਨੇ ਸਿੱਧਾ ਐਂਡ ਦੇ ਵਿੱਚ, ਜਦੋਂ ਵਿਸਾਖੀ ਤੋਂ 3, 4, 5 ਦਿਨ ਪਹਿਲੇ ਆਪਾਂ ਅਨਾਉਂਸਮੈਂਟ ਕਰਾਂਗੇ, ਜਿਹੜੇ ਫੋਨ ਨੰਬਰ ਦਿਆਂਗੇ, ਉਦੋਂ ਆਪ ਜੀ ਨੇ ਲਿਖਵਾਉਣ ਦੀ ਕਿਰਪਾਲਤਾ ਕਰਨੀ। ਮੰਨ ਲਓ ਹੁਣ ਕਿਸੇ ਨੇ 10 ਮਾਲਾ ਕੀਤੀਆਂ, 20 ਕੀਤੀਆਂ, 100 ਕੀਤੀਆਂ, ਆਪ ਜੀ ਨੇ ਕਿਸੇ ਵੀ ਕਮੈਂਟ ਸੈਕਸ਼ਨ 'ਚ ਨਹੀਂ ਪਾਣਾ, ਕੋਈ ਲਾਈਵ ਚੈਟ 'ਚ ਨਹੀਂ ਪਾਣਾ, ਕਿਤੇ ਵੀ ਆਪ ਜੀ ਨੇ ਬਸ ਖਾਲੀ ਆਪਣੇ ਕੋਲ ਨੋਟ ਕਰਦੇ ਜਾਣਾ ਜੀ। ਇਹ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਆਪ ਜੀ ਆਪਣੇ ਕੋਲ ਨੋਟ ਕਰਦੇ ਜਾਇਓ ਡੇਲੀ ਦਾ ਡੇਲੀ ਤੁਹਾਡਾ ਜਾਪ ਕਿੰਨਾ ਹੋ ਰਿਹਾ, ਕਿੰਨਾ ਜਾਪ ਹੋ ਰਿਹਾ ਤੇ ਕਿੰਨਾ ਆਪ ਜੀ ਅੱਗੋਂ ਕਰਵਾ ਰਹੇ ਹੋ। ਇਹਦੀ ਲਿਖਤ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਆਪ ਜੀ ਲਿਖ ਕੇ ਰੱਖ ਲਓ ਸਾਧ ਸੰਗਤ ਜੀ। ਜਦੋਂ ਵਿਸਾਖੀ ਦੇ ਨੇੜੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨੰਬਰ ਦਿੱਤੇ ਜਾਣੇ ਨੇ, ਉਹਨਾਂ ਨੰਬਰਾਂ ਤੇ ਸਾਧ ਸੰਗਤ ਆਪ ਜੀ ਨੇ ਭੇਜਣ ਦੀ ਕਿਰਪਾਲਤਾ ਕਰਨੀ, ਉਦੋਂ ਸਾਨੂੰ ਲਿਖਵਾਉਣਾ। ਉਸ ਤੋਂ ਪਹਿਲੇ ਕਿਤੇ ਵੀ ਲਾਈਵ ਚੈਟ 'ਚ, ਕਿਤੇ ਵੀ ਕਮੈਂਟ ਸੈਕਸ਼ਨ ਦੇ ਵਿੱਚ ਕਿ ਸਾਡੇ ਇੰਨਾ ਜਾਪ ਹੋ ਗਿਆ, ਇੰਨਾ ਜਾਪ ਹੋ ਗਿਆ, ਬਿਲਕੁਲ ਸਾਧ ਸੰਗਤ ਜੀ ਉਹ ਲਿਖਵਾਉਣ ਦੀ ਕਿਰਪਾਲਤਾ ਆਪ ਜੀ ਨੇ ਨਾ ਕਰਨੀ। ਇੱਕ ਮੇਰੀ ਹੋਰ ਬੇਨਤੀ ਹੈ ਕਿ ਸਾਰਾ ਪਰਿਵਾਰ ਲੱਗੇ, ਮੂਲ ਮੰਤਰ ਬੱਚਾ ਬੱਚਾ ਕਰ ਲੈਂਦਾ, ਹੁਣ ਭਾਵੇਂ ਬੱਚੇ 18 ਮਾਲਾ ਨਾ ਕਰਨ, ਉਹਨਾਂ ਨੂੰ 5 ਦਾ ਬੈਨ ਦੇ ਦਿਓ, 6 ਦਾ ਬੈਨ ਦੇ ਦਿਓ, 7 ਦਾ ਬੈਨ ਦੇ ਦਿਓ, 2 ਮਾਲਾ ਦਾ ਬੈਨ ਦੇ ਦਿਓ, ਕੁਛ ਤਾਂ ਕਰਨ। ਪੂਰਾ ਪਰਿਵਾਰ ਰਲ ਕੇ ਸਾਧ ਸੰਗਤ ਜੀ, ਅਗਰ ਵੈਸੇ ਤਾਂ ਮੈਂ ਇੱਕ ਗੱਲ ਕਹਿਣਾ ਕਿ ਤੁਹਾਡੇ ਘਰ ਦਾ ਜਿਹੜਾ ਜੀ ਹੈ ਉਹ 2.5 ਲੱਖ ਕਰੇ ਹੀ ਕਰੇ, ਕਰੇ ਹੀ ਕਰੇ। ਪਰ ਤੁਹਾਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਜਿਵੇਂ ਔਖਾ ਹੈ, ਫਿਰ ਸਾਰਾ ਪਰਿਵਾਰ ਰਲ ਕੇ ਕਰ ਲਵੇ 2.5 ਲੱਖ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਤੇ ਦਾਸ ਦਾ ਤਾਂ ਇਹ ਮਨ ਵੀ ਹੈ ਸਾਧ ਸੰਗਤ ਕਿ ਤੁਸੀਂ ਆਪ ਤਾਂ ਕਰਨਾ ਹੈ, ਹੋਰਾਂ ਨੂੰ ਨਾਮ ਜਪਾਣ ਦੀ ਸਾਧ ਸੰਗਤ ਪ੍ਰੇਰਨਾ ਵੀ ਕਰਨੀ ਹੈ। ਸਾਰਿਆਂ ਦੇ ਕੋਲ ਸਾਧ ਸੰਗਤ ਲਿੰਕ ਹੁੰਦਾ, ਅੰਗੀ ਸੰਗੀ ਮਿੱਤਰ ਬੇਲੀ ਪਿਆਰ ਵਾਲੇ ਰਿਸ਼ਤੇਦਾਰ। ਸਾਧ ਸੰਗਤ ਜੀ, 50 ਬੰਦਿਆਂ ਦਾ ਤੁਸੀਂ ਗਰੁੱਪ ਬਣਾ ਸਕਦੇ ਹੋ, 70 ਬੰਦਿਆਂ ਦਾ ਗਰੁੱਪ ਬਣਾ ਸਕਦੇ ਹੋ। ਉਸ ਗਰੁੱਪ ਦੇ ਸਾਰਿਆਂ ਨੂੰ ਬੇਨਤੀ ਲਾਓ, ਕੋਈ 5 ਮਾਲਾ ਕਰੇ, ਕੋਈ 10 ਮਾਲਾ ਕਰੇ, ਕੋਈ 15 ਕਰੇ, ਕੋਈ 18 ਦਾ ਬੈਨ ਲਾਓ, ਕੋਈ 2 ਹੀ ਕਰੇ, ਪਰ ਕਰੇ। ਜਿੰਨਾ ਵੱਡਾ ਤੁਹਾਡਾ ਗਰੁੱਪ ਹੋਏਗਾ, ਇਹ ਗਰੁੱਪ ਸਾਰੇ ਨੇ ਬਣਾਉਣਾ ਹੈ ਸਾਧ ਸੰਗਤ, ਸਾਰੇ ਤੁਸੀਂ ਗਰੁੱਪ ਬਣਾ ਸਕਦੇ ਹੋ। ਇੱਕ ਗਰੁੱਪ ਬਣਾ ਕੇ ਪ੍ਰੇਰਨਾ ਸਭ ਨੇ ਦੇਣੀ ਹੈ, ਸਾਰਿਆਂ ਨੂੰ ਪ੍ਰੇਰਨਾ ਦਿਓ ਕਿ ਬਈ ਭਾਵੇਂ 2 ਮਾਲਾ, 5 ਮਾਲਾ, 10 ਮਾਲਾ। ਹੁਣ ਸਵੇਰੇ ਤੋਂ ਲੈ ਕੇ ਰਾਤ ਤੱਕ ਤੁਹਾਨੂੰ ਮਾਲਾ ਪੈ ਰਹੀ ਹੈ ਜਾਂ ਸ਼ਾਮੀ ਸਾਰਿਆਂ ਨੇ ਮਾਲਾ ਪਾਈਆਂ, ਲਿਖਵਾਤੀਆਂ ਤੁਹਾਨੂੰ ਉਸ ਗਰੁੱਪ ਦੇ ਵਿੱਚ, ਤੇ ਤੁਸੀਂ ਟੋਟਲ ਕਰਕੇ ਸਾਧ ਸੰਗਤ ਜੀ ਸਾਈਡ ਤੇ ਲਿਖੀ ਜਾਣਾ, ਤਰੀਕ ਪਾ ਕੇ, ਇਸ ਤਰੀਕ ਦੀਆਂ ਇੰਨੀਆਂ ਹੋ ਗਈਆਂ ਟੋਟਲ, ਇਸ ਤਰੀਕ ਦੀਆਂ ਇੰਨੀਆਂ ਹੋ ਗਈਆਂ, ਇਸ ਤਰੀਕ ਦੀਆਂ। ਲਾਸਟ ਦੇ ਵਿੱਚ ਸਾਧ ਸੰਗਤ ਫਿਰ ਪੂਰਾ ਸਾਧ ਸੰਗਤ ਟੋਟਲ ਕੀਤਾ ਜਾਏਗਾ ਤੁਹਾਡੇ ਗਰੁੱਪ ਦਾ। ਤੁਸੀਂ ਗਰੁੱਪ ਦਾ ਟੋਟਲ ਕਰੋ ਵੀ ਪੂਰੇ ਗਰੁੱਪ ਦੇ ਵਿੱਚ ਪੂਰੇ 5 ਮਹੀਨਿਆਂ 'ਚ ਕਿੰਨੀਆਂ ਮਾਲਾ ਆਈਆਂ, ਉਹਨੂੰ 108 ਦੇ ਨਾਲ ਮਲਟੀਪਲਾਈ ਕਰਕੇ ਜਿੰਨੇ ਸਾਧ ਸੰਗਤ ਜਾਪ ਬਣਦਾ ਉਹ ਤੁਸੀਂ ਲਿਖਵਾਉਣ ਦੀ ਕਿਰਪਾਲਤਾ ਕਰਨੀ। ਪਰ ਇਹ ਨਹੀਂ ਕਿ ਰੋਜ਼ ਦਾ ਜਾਪ ਆ ਰਿਹਾ ਤੇ ਰੋਜ਼ ਤੁਸੀਂ ਕਮੈਂਟ ਸੈਕਸ਼ਨ ਤੇ ਪਾ ਰਹੇ ਹੋ ਜੀ ਇੰਨਾ ਹੋ ਗਿਆ, ਇੰਨਾ ਹੋ ਗਿਆ। ਨਹੀਂ, ਆਪਣੇ ਕੋਲ ਹੀ ਸਾਈਡ ਤੇ ਲਿਖ ਲੈਣਾ, ਸਾਈਡ ਤੇ ਲਿਖ ਕੇ ਜਮ੍ਹਾਂ ਕਰੀ ਚੱਲਣਾ, ਪਲੱਸ ਪਲੱਸ ਕਰੀ ਚੱਲਿਓ। ਤੇ ਵਿਸਾਖੀ ਵਾਲੇ ਦਿਨ ਜਾਂ ਉਸ ਤੋਂ 2 ਦਿਨ ਪਹਿਲੇ, 3 ਦਿਨ ਪਹਿਲੇ, ਜਿੱਦਾਂ ਦੀ ਅਨਾਉਂਸਮੈਂਟ ਆਪਾਂ ਕਰਾਂਗੇ, ਹਾਲੇ 5 ਮਹੀਨੇ ਪਏ ਨੇ, ਉਦੋਂ ਫਿਰ ਆਪ ਜੀ ਨੇ ਲਿਖਵਾਉਣ ਦੀ ਕਿਰਪਾਲਤਾ ਕਰਨੀ। ਬਸ ਆਹ ਇੱਕ ਹੱਥ ਬੰਨ੍ਹ ਬੇਨਤੀ ਹੈ ਸਾਧ ਸੰਗਤ ਜੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਨਾਮ ਜਪਣ ਦੀ ਹੀ ਤਾਕੀਦ ਕੀਤੀ, ਨਾਮ ਜਪੋ, ਨਾਮ ਜਪੋ, ਨਾਮ ਜਪੋ। ਤੇ ਜਪਣਾ ਤਾਂ ਪਏਗਾ ਜੀ, ਮਿਹਨਤ ਤਾਂ ਕਰਨੀ ਪੈਣੀ। ਜੇ ਸਤਿਗੁਰਾਂ ਦੀ ਖੁਸ਼ੀ ਲੈਣੀ ਹੈ, ਜੇ ਭਾਗ ਜਗਾਣੇ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਹਰ ਬੋਲਤ ਸਭ ਪਾਪ ਲਹਿ ਜਾਈ। ਸੱਚਾਈ ਹੈ ਸਾਧ ਸੰਗਤ ਜੀ।
ਕੌਣ ਕੋ ਕਲੰਕ ਕਰਿਓ RAM ਨਾਮ ਲੇਤ ਹੀ, ਸਾਰੇ ਕਲੰਕ ਉਤਰ ਜਾਂਦੇ ਨੇ। ਮੱਥੇ ਦੇ ਦਾਗ ਜਿਹੜੇ ਲੱਗੇ, ਕਰਮਾਂ ਦੇ ਦਾਗ, ਸਾਧ ਸੰਗਤ ਮਾੜੇ ਦਾਗ ਸਭ ਉਤਰ ਜਾਂਦੇ ਨੇ ਜਦੋਂ ਤੁਸੀਂ ਨਾਮ ਜਪੋਗੇ। ਤੇ ਮੂਲ ਮੰਤਰ ਤੋਂ ਉੱਪਰ ਕਿਹੜਾ ਮੰਤਰ ਹੈ? ਇਹ ਸਾਰੇ ਮੰਤਰਾਂ ਦਾ ਮੂਲ ਹੈ, ਸਾਰੇ ਮੰਤਰਾਂ ਦਾ ਮੂਲ ਹੈ ਜੀ। ਸੋ ਇਹ ਮੇਰੀ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ, ਜਿੱਥੇ ਨਾਮ ਜਪਣ ਦੀ ਤਾਕੀਦ ਕੀਤੀ ਹੈ ਮਹਾਰਾਜ ਨੇ ਹਰ ਅੰਗ ਦੇ ਵਿੱਚ, ਉੱਥੇ ਨਾਮ ਜਪਾਣ ਦੇ ਵਾਸਤੇ ਵੀ ਸਾਧ ਸੰਗਤ ਸਤਿਗੁਰਾਂ ਨੇ ਬੜਾ ਉਤਸ਼ਾਹ ਭਰਿਆ ਸੰਗਤ ਦੇ ਵਿੱਚ, ਆਪਣੇ ਸਿੱਖਾਂ ਦੇ ਵਿੱਚ ਉਤਸ਼ਾਹ ਭਰਿਆ। ਤੇ ਉਤਸ਼ਾਹ ਭਰਦਿਆਂ ਹੋਇਆਂ ਮਹਾਰਾਜ ਇੱਥੇ ਤੱਕ ਕਹਿੰਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ। ਦੇਖੋ ਕਿੱਡੀ ਖੁਸ਼ੀ ਦੇ ਰਹੇ ਨੇ, ਕਿੱਡੀ ਕਿਰਪਾ ਦੇ ਰਹੇ ਨੇ ਉਸ ਗੁਰਸਿੱਖ ਦੇ ਉੱਪਰ ਜੋ ਆਪ ਜਪੈ ਅਵਰੈ ਨਾਮ ਜਪਾਵੈ। ਕਮਰ ਕੱਸੇ ਕਰੋ, ਤਗੜੇ ਹੋਵੋ, ਨਾਮ ਦੇ ਵਪਾਰੀ ਬਣੋ, ਭਾਗਟ ਹੋਵੋ, ਧਨਵੰਤ ਬਣੋ। ਸਾਧ ਸੰਗਤ ਜੀ, ਜਿੰਨਾ ਨਾਮ ਜਪੋ ਜਪਾਓਗੇ ਓਨਾ ਗੁਰੂ ਨਾਨਕ ਦੀ ਨੇੜਤਾ ਮਿਲੇਗੀ, ਗੁਰੂ ਨਾਨਕ ਦੀ ਗਲਵੱਕੜੀ ਦੇ ਪਾਤਰ ਬਣੋਗੇ। ਗੁਰੂ ਸਾਹਿਬ ਕਿਰਪਾ ਕਰਨ। ਇਹ ਦਾਸ ਦੀ ਬੇਨਤੀ ਪ੍ਰਵਾਨ ਕਰਨੀ, ਕਮਰ ਕੱਸੇ ਕਰ ਲਓ, ਤਗੜੇ ਹੋ ਜਾਓ ਸਾਧ ਸੰਗਤ ਜੀ, ਤਗੜੇ ਹੋ ਜਾਓ। ਵਿਸਾਖੀ ਤੱਕ ਤੁਸੀਂ ਇਹ ਦੇਖੋ ਕਿ ਕਿੰਨਾ ਨੇਮ ਕਰਾ ਸਕਦੇ ਹੋ, ਕਿਉਂਕਿ ਹੁਣੇ ਜੋ ਜ਼ੋਰ ਲਗਾਤਾ ਸਾਧ ਸੰਗਤ ਉਹ ਬਹੁਤ ਚੰਗਾ ਰਹਿ ਜਾਏਗਾ। ਜਦੋਂ ਜਦੋਂ ਆਪਾਂ ਅੱਗੇ ਵੱਧਦੇ ਚਲੇ ਗਏ ਨਾ, ਲੇਟ ਹੁੰਦੇ ਗਏ, ਫਿਰ ਉਦੋਂ ਬਹੁਤ ਜ਼ਿਆਦਾ ਜ਼ੋਰ ਲਾਣਾ ਪੈਣਾ। ਹੁਣ ਤਾਂ ਚਲੋ ਸੌਖੇ 'ਚ ਵੀ ਕੰਮ ਸਰ ਜਾਏਗਾ, ਕਿਉਂਕਿ ਟਾਈਮ ਪਿਆ ਹੈ, ਟਾਈਮ ਹੈ ਸਾਡੇ ਕੋਲ। ਸੋ ਇਹ ਮੇਰੀ ਬੇਨਤੀ ਹੈ, ਤਗੜੇ ਹੋ ਕੇ ਆਪ ਜੀ ਨੇ ਨੇਮ ਕਰਨਾ ਵੀ ਹੈ, ਨੇਮ ਕਰਾਉਣਾ ਵੀ ਹੈ। ਤੇ ਇੱਕ ਬੇਨਤੀ ਸਾਧ ਸੰਗਤ ਜੀ ਹੋਰ ਹੈ ਵੀ ਜੇ ਕਿਸੇ ਨੇ ਕੋਈ ਇਨਕੁਆਇਰੀ ਕਰਨੀ ਹੋਵੇ, ਹੋ ਸਕਦਾ ਵੀਡੀਓ ਸੁਣ ਕੇ ਸ਼ਾਇਦ ਕਿਸੇ ਦੀ ਕੋਈ ਸੰਸਾ ਹੋਵੇ ਜਾਂ ਕੋਈ ਸਵਾਲ ਹੋਵੇ, ਜਿਹਨੇ ਕੁਝ ਇਨਕੁਆਇਰੀ ਕਰਨੀ ਹੋਵੇ, ਆਪ ਜੀ ਇੱਕ ਨੰਬਰ ਨੋਟ ਕਰ ਲਓ ਸਾਧ ਸੰਗਤ ਜੀ, 99 88 4 25 8 25, 9988425825। ਨੀਚੇ ਸਟ੍ਰਿਪ ਚੱਲ ਵੀ ਰਹੀ ਹੈ, ਆਪ ਜੀ ਦੇ ਕੋਲ ਨੰਬਰ ਆ ਵੀ ਰਿਹਾ। ਕੁਝ ਵੀ ਪੁੱਛਣਾ ਹੋਵੇ ਆਪ ਜੀ ਇਹਨਾਂ ਕੋਲੋਂ ਸਾਧ ਸੰਗਤ ਜੀ ਫੋਨ ਕਰਕੇ ਇਨਕੁਆਇਰੀ ਕਰ ਸਕਦੇ ਹੋ। ਤੇ ਹੁਣ ਤਗੜੇ ਹੋ ਕੇ ਆਪ ਜੀ ਨੇ ਨਾਮ ਜਪਣਾ ਵੀ ਹੈ, ਨਾਮ ਜਪਾਣਾ ਵੀ ਹੈ ਤੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪੂਰੀਆਂ ਲੈਣੀਆਂ। ਅਸੀਸ ਬਖਸ਼ਿਸ਼ ਕਰੋ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।